ਗੁਜਰਾਤ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਰਬ ਸਾਗਰ ਦੇ ਵਿੱਚ ਡਰੱਗ ਸੁੱਟਿਆ ਗਿਆ ਔਰ ਉਸ ਨੂੰ ਰਿਕਵਰ ਕਰ ਲਿਆ ਗਿਆ ਗੁਜਰਾਤ ਦੀ A T S ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਅਠਾਰਾਂ ਹਜ਼ਾਰ ਕਰੋੜ ਜਿਹੜਾ ਨਸ਼ਾ ਬਣਦਾ ਹੈਗਾ, ਅਠਾਰਾਂ ਸੌ ਕਰੋੜ ਦਾ ਨਸ਼ਾ ਬਣਦਾ, ਜੋ ਕਿ ਜ਼ਬਤ ਕਰ ਲਿਆ ਗਿਆ। ਕੋਸਟ ਗਾਰਡ ਤੇ ਗੁਜਰਾਤ A T S ਨੇ ਵੱਡਾ ਐਕਸ਼ਨ ਕੀਤਾ ਹੈਗਾ। ਔਰ ਅਰਬ ਸਾਗਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਸਮੁੰਦਰ ਦੇ ਵਿੱਚ ਨਸ਼ਾ ਸੁੱਟ ਕੇ ਤਸਕਰਾਂ ਦੀ ਜਿਹੜਾ ਫਰਾਰੀ ਦੀ ਗੱਲ ਵੀ ਕਹੀ ਜਾ ਰਹੀ ਹੈ ਤੇ ਸਰਕਾਰ ਨਸ਼ੇ ਦੇ ਖਾਤਮੇ ਲਈ ਵਚਨਬੱਧ ਹੈ। ਅਜਿਹਾ ਬਿਆਨ ਨਾਲ ਦੀ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾਂ ਦਾ ਸਾਹਮਣੇ ਆ ਗਿਆ। ਗੁਜਰਾਤ ਤੋਂ ਇੱਕ ਵੱਡੀ ਖਬਰ, ਗੁਜਰਾਤ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ, ਪੋਰਟ ਦੀ ਤਸਵੀਰ ਹੈ ਜਿੱਥੇ ਆ ਨਸ਼ਾ ਤੁਸੀਂ ਦੇਖੋ, ਨਸ਼ੇ ਦੀ ਖੇਪ ਹੈ। ਕਿਹਾ ਜਾ ਰਿਹਾ ਕਿ ਤਿੰਨ ਸੌ ਕਿਲੋ ਦੀ ਇਹ ਪੂਰੀ ਖੇਪ ਹੈ ਔਰ ਜਿਸ ਦੀ ਕੀਮਤ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਅਠਾਰਾਂ ਸੌ ਕਰੋੜ ਬਣਦੀ ਹੈ। ਅਠਾਰਾਂ ਸੌ ਕਰੋੜ ਦਾ ਇਹ ਤਿੰਨ ਸੌ ਕਿਲੋ ਦਾ ਡਰੱਗ ਜਿਹੜਾ ਸਮੁੰਦਰ ਦੇ ਵਿੱਚ ਮਿਲਿਆ ਔਰ ਉਸ ਨੂੰ ਜ਼ਬਤ ਕਰ ਲਿਆ, ਕਿਉਂਕਿ A T S ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਅਜਿਹੀਆਂ ਕਾਰਵਾਈਆਂ ਕੀਤੀਆਂ ਗਈਆਂ। ਕਿਹਾ ਜਾਂਦਾ ਹੈ ਕਿ ਇਸ ਦੇ ਵਿੱਚ ਜਿਹੜਾ ਡਰੱਗ ਸੀ ਉਹ ਆਈਸ ਨਾਂ ਦਾ ਵੀ ਡਰੱਗ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਹੈ ਔਰ ਕੋਕੀਨ ਵੀ ਕਿਹਾ ਜਾ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਗੱਟੇ ਭਰੇ ਪਏ ਨੇ, ਕਿਵੇਂ ਜਿਹੜਾ ਇਹ ਬੋਰੀਆਂ ਭਰ ਭਰ ਕੇ ਜਿਹੜਾ ਡਰੱਗ ਪੂਰਾ ਸੱਟਿਆ ਗਿਆ ਸੀ ਔਰ ਅਠਾਰਾਂ ਸੌ ਕਰੋੜ ਇਸ ਦੀ ਕੀਮਤ ਬਣਦੀ ਹੈ। ਤੇ ਤੁਹਾਨੂੰ ਦੱਸ ਦਈਏ, ਪਿਛਲੀ ਵਾਰ ਯਾਦ ਹੋਊਗਾ ਗੁਜਰਾਤ ਦੇ ਇਸੇ ਪੋਰਟ ਤੋਂ ਬਹੁਤ ਸਾਰੀ ਕੋਕੀਨ ਜਿਹੜੀ ਆ ਰਿਕਵਰ ਹੋਈ ਸੀ। ਉਦੋਂ ਵੀ ਜਿਹੜਾ ਇਹ ਤਸਵੀਰ ਤੁਹਾਨੂੰ ਦਿਖਾਈ ਸੀ ਕਿ ਕਿਸ ਪ੍ਰਕਾਰ ਜਿਹੜਾ ਡਰੱਗ ਹੈ ਜਿਹੜਾ ਸਮੁੰਦਰ ਦੇ ਜ਼ਰੀਏ ਆ ਰਿਹਾ, ਜਿਹੜਾ ਬੰਦਰਗਾਹਾਂ ਦੇ ਜ਼ਰੀਏ ਆ ਰਿਹਾ, ਜਿਹੜਾ ਸਾਡੇ ਸਮੁੰਦਰੀ ਰਸਤੇ ਰਾਹੀਂ, ਪੋਰਟਾਂ ਰਾਹੀਂ ਜਿਹੜਾ ਆ ਰਿਹਾ ਡਰੱਗ, ਉਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਪੂਰੇ ਦੇਸ਼ ਨੂੰ। ਔਰ ਦੂਜੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਸਰਹੱਦੀ ਸੂਬਾ ਹੈ, ਪੰਜਾਬ ਦੇ ਨਾਲ ਪਾਕਿਸਤਾਨ ਦਾ ਏਰੀਆ ਲੱਗਦਾ, ਬਾਰਡਰ ਲੱਗਦਾ, ਤਾਂ ਉੱਥੋਂ ਜਿਹੜਾ ਹੈਰੋਇਨ ਆ ਜਾਂਦੀ ਆ। ਪਰ ਜਿਹੜੀ ਪੋਰਟ ਰਾਹੀਂ ਹੈਰੋਇਨ ਆਉਂਦੀ ਹੈ ਜਾਂ ਪੋਰਟ ਰਾਹੀਂ ਕੋਕੀਨ ਆਉਂਦੀ ਹੈ, ਪੋਰਟ ਰਾਹੀਂ ਆਈਸ ਡਰੱਗ ਆਉਂਦਾ, ਉਹ ਵੀ ਜਿਹੜਾ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਆਉਂਦਾ, ਜਿਹਦੇ ਕਰਕੇ ਤੁਸੀਂ ਦੇਖੋ ਇੱਕ ਆ ਸਰਚ ਆਪਰੇਸ਼ਨ ਜਿਹੜਾ ਲਗਾਤਾਰ ਚੱਲ ਰਿਹਾ ਸੀ। ਕੋਸਟ ਗਾਰਡ ਤੇ ਗੁਜਰਾਤ ਦੀ A T S ਦੇ ਵੱਲੋਂ ਇਹ ਪੂਰਾ ਆਪਰੇਸ਼ਨ ਕੀਤਾ ਗਿਆ, ਵੱਡਾ ਐਕਸ਼ਨ ਲਿਆ ਗਿਆ। ਕਿਹਾ ਜਾਂਦਾ ਹੈ ਕਿ ਪਾਕਿਸਤਾਨ ਦੇ ਜਿਹੜੇ ਸਮਗਲਰ ਸੀ ਉਹ ਸੁੱਟ ਕੇ ਗਏ ਹੈ। ਮੁੱਢਲੀ ਜਾਣਕਾਰੀ ਦੌਰਾਨ ਇਹੀ ਜਿਹੜਾ ਸਾਹਮਣੇ ਆਇਆ ਹੈਗਾ। ਤਸਵੀਰਾਂ ਦੇਖੋ, ਨਾਲੇ A T S ਦੇ ਗਾਰਡ ਖੜੇ ਨੇ, ਨਾਲੇ ਕੋਸਟ ਗਾਰਡ ਖੜੀ ਹੈ ਤੇ ਦੂਜੇ ਪਾਸੇ ਤੁਸੀਂ ਦੇਖੋ ਇਹ ਸਾਰਾ ਡਰੱਗ, ਕਿੰਨਾ ਜ਼ਿਆਦਾ ਡਰੱਗ ਹੈ। ਸ਼ਿਪ ਦੇ ਵਿੱਚ ਇਹ ਰਿਕਵਰ ਕੀਤਾ, ਸ਼ਿਪ ਦੇ ਵਿੱਚੋਂ ਲਿਆਂਦਾ ਗਿਆ, ਜੋ ਰਿਕਵਰ ਕੀਤਾ ਤਾਂ ਉਸ ਸਮੇਂ ਦੀ ਇਹ ਤਸਵੀਰ ਖਿੱਚੀ ਗਈ ਹੈ।